ਨੇ ਕੀਤਾ, ਪ੍ਰੇਮ ਦੀਆਂ ਪਾਈਆਂ ਡੋਰੀਆਂ। ਰੱਬ ਵਸ ਭਗਤਾਂ ਨੇ ਕੀਤਾ, ਪ੍ਰੇਮ ਦੀਆਂ ਪਾਈਆਂ ਡੋਰੀਆਂ। ਰੱਬ ਵਸ ਭਗਤਾਂ ਨੇ ਕੀਤਾ, ਪ੍ਰੇਮ ਦੀਆਂ ਪਾਈਆਂ ਡੋਰੀਆਂ।
ਰੱਬ ਵਸ ਭਗਤਾਂ ਨੇ ਕੀਤਾ, ਪ੍ਰੇਮ ਦੀਆਂ ਪਾਈਆਂ ਡੋਰੀਆਂ। ਰੱਬ ਵਸ ਭਗਤਾਂ ਨੇ ਕੀਤਾ, ਪ੍ਰੇਮ ਦੀਆਂ ਪਾਈਆਂ ਡੋਰੀਆਂ।
ਰੱਬ ਵਸ ਭਗਤਾਂ ਨੇ ਕੀਤਾ, ਪ੍ਰੇਮ ਦੀਆਂ ਪਾਈਆਂ ਡੋਰੀਆਂ। ਵਸ ਭਗਤਾਂ ਨੇ ਕੀਤਾ, ਪ੍ਰੇਮ ਦੀਆਂ ਪਾਈਆਂ ਡੋਰੀਆਂ। ਰੱਬ ਵਸ ਭਗਤਾਂ ਨੇ ਕੀਤਾ, ਪ੍ਰੇਮ ਦੀਆਂ ਪਾਈਆਂ ਡੋਰੀਆਂ। ਰੱਬ ਵਸ ਭਗਤਾਂ ਨੇ ਕੀਤਾ, ਪ੍ਰੇਮ ਦੀਆਂ ਪਾਈਆਂ ਡੋਰੀਆਂ।
ਤੂੰ ਭਗਤਾਂ ਕੈ ਵਸ ਭਗਤਾਂ ਕਾਣ। ਗੁਰਮੁਖੋ, ਐਸੀਆਂ ਸਤਿਗੁਰੂ ਦੇ ਘਰ ਦੀਆਂ ਬਾਤਾਂ। ਉਹ ਹੈਰਾਨ ਹੋ ਰਿਹਾ ਗਰੀਬ ਘਾਹੀਆ ਸਿੱਖ, ਕਹਿੰਦਾ ਸੱਚੇ ਪਾਤਸ਼ਾਹ ਤੁਸੀਂ ਮੇਰੇ ਕਰਕੇ ਪ੍ਰਸ਼ਾਦਾ ਨਹੀਂ ਛਕਿਆ। ਮਹਾਰਾਜ ਕਹਿੰਦੇ ਪਰ ਤੈਨੂੰ ਭੁੱਖਾ ਰੱਖ ਕੇ ਅਸੀਂ ਪ੍ਰਸ਼ਾਦਾ ਕਿਵੇਂ ਛਕ ਸਕਦੇ? ਇਹ ਹੈ ਗੁਰ ਗੁਰਮੁਖੋ ਨਾਮ ਦੀਆਂ ਕਮਾਈਆਂ। ਜਿਨ੍ਹਾਂ ਦੇ ਸਥਾਨਾਂ ਤੇ ਜੁੜੇ ਬੈਠੇ ਹੋ ਨਾ, ਅੱਜ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਕੇ ਜਾਇਓ, ਸੱਚੇ ਪਾਤਸ਼ਾਹ ਉਹਨਾਂ ਦੀ ਜ਼ਿੰਦਗੀ ਦਾ ਇੱਕ ਕਿਣਕਾ ਸਾਡੀ ਜ਼ਿੰਦਗੀ ਦੇ ਵਿੱਚ ਆ ਜਾਏ ਤਾਂ ਜੋ ਸਾਡਾ ਵੀ ਪਾਰ ਉਤਾਰਾ ਹੋ ਜਾਏ। ਪੜ੍ਹਦੇ ਆ ਨਾ, ਕਿਨਕਾ ਏਕ ਜਿਸ ਜੀ ਵਸਾਵੈ ਤਾਂ ਕੀ ਮਹਿਮਾ ਗਨੀ ਨਾ ਆਵੈ। ਸੋ ਗੁਰਮੁਖੋ, ਦਿੱਤੇ ਹੋਏ ਸਮੇਂ ਦੀ ਸਮਾਪਤੀ ਹੈ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਅਸੀਂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਚਰਨਾਂ ਦੇ ਨਾਲ ਜੁੜ ਕੇ ਸਾਡੀਆਂ ਲੱਗੀਆਂ ਨਿਭ ਜਾਣ। ਅਸੀਂ ਜੋ ਪੜ੍ਹਦੇ ਸੁਣਦੇ ਵਿਚਾਰਦੇ ਹਾਂ ਸਾਡੀ ਆਪਣੀ ਜ਼ਿੰਦਗੀ ਦੇ ਵਿੱਚ ਆਵੇ। ਸਤਿਗੁਰੂ ਸਾਹਿਬ ਮਹਾਰਾਜ ਕਿਰਪਾ ਕਰਨ। ਆਓ ਆਖਰੀ ਧਾਰਨਾ ਫਿਰ ਸਮਾਪਤੀ ਕਰਦੇ ਹਾਂ।
ਤੇਰੇ ਸੇਵਕਾਂ ਨੂੰ ਸਾਈਆਂ, ਤੇਰੇ ਸੇਵਕਾਂ ਨੂੰ ਸਾਈਆਂ, ਤੇਰੀਆਂ ਨੇ ਲੋੜਾਂ। ਤੇਰੇ ਸੇਵਕਾਂ ਨੂੰ ਸਾਈਆਂ, ਤੇਰੀਆਂ ਨੇ ਲੋੜਾਂ। ਤੇਰੇ ਸੇਵਕਾਂ ਨੂੰ ਸਾਈਆਂ,
ਤੇਰੀਆਂ ਨੇ ਲੋੜਾਂ। ਤੇਰੇ ਸੇਵਕਾਂ ਨੂੰ ਸਾਈਆਂ, ਤੇਰੀਆਂ ਨੇ ਲੋੜਾਂ। ਤੇਰੇ ਸੇਵਕਾਂ ਨੂੰ ਸਾਈਆਂ,
ਤੇਰੀਆਂ ਨੇ ਲੋੜਾਂ। ਤੇਰੇ ਸੇਵਕਾਂ ਨੂੰ ਸਾਈਆਂ,
ਤੇਰੀਆਂ ਨੇ ਲੋੜਾਂ। ਤੇਰੇ ਸੇਵਕਾਂ ਨੂੰ ਸਾਈਆਂ,
ਤੇਰੀਆਂ ਨੇ ਲੋੜਾਂ। ਤੇਰੇ ਸੇਵਕਾਂ ਨੂੰ ਸਾਈਆਂ, ਤੇਰੀਆਂ ਨੇ ਲੋੜਾਂ। ਤੇਰੇ ਸੇਵਕਾਂ ਨੂੰ ਸਾਈਆਂ,
ਤੇਰੀਆਂ ਨੇ ਲੋੜਾਂ। ਤੇਰੇ ਸੇਵਕਾਂ ਨੂੰ ਸਾਈਆਂ, ਤੇਰੀਆਂ ਨੇ ਲੋੜਾਂ। ਤੇਰੇ ਸੇਵਕਾਂ ਨੂੰ ਸਾਈਆਂ,
ਤੇਰੀਆਂ ਨੇ ਲੋੜਾਂ। ਤੇਰੇ ਸੇਵਕਾਂ ਨੂੰ ਸਾਈਆਂ, ਤੇਰੀਆਂ ਨੇ ਲੋੜਾਂ। ਤੇਰੇ ਸੇਵਕਾਂ ਨੂੰ ਸਾਈਆਂ। ਜੇ ਤੂੰ ਈ ਮਿਲ ਜੇ ਦਾਤਾ, ਜੇ ਤੂੰ ਈ ਮਿਲ ਜੇ ਦਾਤਾ, ਕਾਹਦੀਆਂ ਨੇ ਥੋੜਾਂ। ਜੇ ਤੂੰ ਈ ਮਿਲ ਜੇ ਦਾਤਾ, ਕਾਹਦੀਆਂ ਨੇ ਥੋੜਾਂ। ਜੇ ਤੂੰ ਈ ਮਿਲ ਜੇ ਦਾਤਾ,
ਕਾਹਦੀਆਂ ਨੇ ਥੋੜਾਂ। ਜੇ ਤੂੰ ਹੀ ਮਿਲ ਜੇ ਦਾਤਾ, ਕਾਹਦੀਆਂ ਨੇ ਥੋੜਾਂ। ਜੇ ਤੂੰ ਹੀ ਮਿਲ ਜੇ ਦਾਤਾ,
ਕਾਹਦੀਆਂ ਨੇ ਥੋੜਾਂ। ਜੇ ਤੂੰ ਹੀ ਮਿਲ ਜੇ।
ਤੇਰੇ ਸੇਵਕਾਂ ਨੂੰ ਸਾਈਆਂ ਤੇਰੀਆਂ ਨੇ ਲੋੜਾਂ, ਤੇਰੇ ਸੇਵਕਾਂ ਨੂੰ ਸਾਈਆਂ ਤੇਰੀਆਂ ਨੇ ਲੋੜਾਂ, ਤੇਰੇ ਸੇਵਕਾਂ ਨੂੰ ਸਾਈਆਂ।
ਤੇਰੀਆਂ ਨੇ ਲੋੜਾਂ, ਤੇਰੇ ਸੇਵਕਾਂ ਨੂੰ ਸਾਈਆਂ, ਤੇਰੀਆਂ ਨੇ ਲੋੜਾਂ, ਤੇਰੇ ਸੇਵਕਾਂ ਨੂੰ ਸਾਈਆਂ।
ਤੇਰੀਆਂ ਨੇ ਲੋੜਾਂ, ਤੇਰੇ ਸੇਵਕਾਂ ਨੂੰ ਸਾਈਆਂ, ਤੇਰੀਆਂ ਨੇ ਲੋੜਾਂ, ਤੇਰੇ ਸੇਵਕਾਂ ਨੂੰ ਸਾਈਆਂ। ਜਿਹਨੂੰ ਸੱਚੇ ਪਾਤਸ਼ਾਹ ਤੁਸੀਂ ਮਿਲ ਜਾਓ, ਉਹਨੂੰ ਹੋਰ ਕੀ ਚਾਹੀਦਾ ਹੈ? ਤੇਰੇ ਸੇਵਕਾਂ ਨੂੰ ਸਾਈਆਂ ਤੇਰੀਆਂ ਨੇ ਲੋੜਾਂ। ਇਸ ਕਰਕੇ ਗੁਰਮੁਖੋ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਚਰਨਾਂ ਦੇ ਨਾਲ ਜੁੜ ਕੇ ਆਪਣੀ ਜ਼ਿੰਦਗੀ ਨੂੰ ਸੋਹਣਾ ਬਣਾਈਏ, ਕਿਉਂਕਿ ਜਿਨ੍ਹਾਂ ਦੇ ਚਰਨਾਂ 'ਚ ਜੁੜੇ ਬੈਠੇ ਹੋ ਨਾ, ਬੜੀ ਸੋਹਣੀ ਗੱਲ ਕਹੀ ਹੈ ਕਿਸੇ ਅਦੀਬ ਨੇ, ਉਹ ਕਹਿੰਦਾ ਜਿਨਕੇ ਦਿਨ ਮਨਾਤੇ ਹੋ ਉਨਕੀ ਬਾਤ ਵੀ ਮਾਨਾ ਕਰੋ। ਜਿਨ੍ਹਾਂ ਦੇ ਦਿਨ ਮਨਾਉਂਦੇ ਹੋ ਉਹਨਾਂ ਦੀਆਂ ਗੱਲਾਂ ਵੀ ਮੰਨਿਆ ਕਰੋ। ਤੇ ਸੱਚੀਆਂ ਸ਼ਰਧਾਂਜਲੀਆਂ ਐਸੇ ਗੁਰਮੁਖਾਂ ਨੂੰ, ਐਸੇ ਰੱਬ ਦੇ ਪਿਆਰਿਆਂ ਨੂੰ ਇਹੋ ਹੀ ਹੁੰਦੀਆਂ ਨੇ। ਉਹਨਾਂ ਦੇ ਉਹਨਾਂ ਦੇ ਦੱਸੇ ਹੋਏ ਬਚਨ, ਉਹਨਾਂ ਦੇ ਬੋਲੇ ਹੋਏ ਬਚਨ ਅਸੀਂ ਆਪਣੀ ਜ਼ਿੰਦਗੀ 'ਚ ਕਮਾਈਏ, ਕਿਉਂਕਿ ਗੁਰਮੁਖਾਂ ਦੇ ਬਚਨ ਜ਼ਿੰਦਗੀ ਦਾ ਉਧਾਰ ਕਰ ਦਿੰਦੇ ਆ। ਕਿਉਂਕਿ ਜਿੰਦ ਦੇ ਸਹਾਈ ਨੇ ਨਾ, ਜਿਵੇਂ ਮੈਂ ਪਹਿਲਾਂ ਬੇਨਤੀ ਕੀਤੀ ਸੀ, ਸੰਤ ਸਹਾਈ ਜੀ ਕੇ ਭਵਜਲ ਤਾਰਨਹਾਰ, ਸਭ ਤੇ ਉੱਚੇ ਜਾਣੀਏ ਨਾਨਕ ਨਾਮ ਪਿਆਰ। ਇਹ ਉੱਚੇ ਤਾਂ ਨੇ, ਤਾਂ ਨੇ ਉੱਚੇ ਭਾਈ, ਕਿਉਂਕਿ ਉੱਚੇ ਨੂੰ ਨਾਮ, ਉੱਚੇ ਦੇ ਨਾਮ ਨੂੰ ਧਿਆਇਆ। ਇਸ ਕਰਕੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਜਦੋਂ ਆਪਾਂ ਬਾਣੀ ਪੜ੍ਹਦੇ ਆ ਨਾ, ਆਪਾਂ ਆਮ ਤੌਰ ਤੇ ਕਹਿੰਦੇ ਰੱਬ ਤੋਂ ਉੱਚਾ ਕੋਈ ਨਹੀਂ, ਕਹਿੰਦੇ ਆ ਨਾ ਆਪਾਂ ਇਹ ਰੱਬ ਤੋਂ ਉੱਚਾ, ਉਹ ਬੋਲੋ ਭਾਈ, ਸੁੱਤੀ ਪਈ।
ਰੱਬ ਤੋਂ ਉੱਚਾ ਕੋਈ ਨਹੀਂ। ਪਰ ਜਦੋਂ ਸੱਚੇ ਪਾਤਸ਼ਾਹ ਦੀ ਬਾਣੀ ਨੂੰ ਪੜ੍ਹਦੇ ਆ ਨਾ, ਮਹਾਰਾਜ ਕਹਿੰਦੇ ਰੱਬ ਤੇ ਰੱਬ ਤੋਂ ਵੀ ਉੱਚਾ ਹੈ ਰੱਬ ਦਾ ਨਾਮ। ਰੱਬ ਤੋਂ ਵੀ ਉੱਚਾ ਹੈ ਰੱਬ ਦਾ ਨਾਮ, ਤੇ ਜਿਹੜਾ ਉਹਨੂੰ ਜਪ ਲੈਂਦਾ ਹੈ ਉਹ ਵੀ ਫਿਰ ਉੱਚਾ ਹੋ ਜਾਂਦਾ ਹੈ। ਜਿਹੜਾ ਉਸ ਨਾਮ ਨੂੰ ਅਰਾਧ ਲੈਂਦਾ ਹੈ, ਨਾਮ ਨੂੰ ਨਾਮੀ ਬਣ ਜਾਂਦਾ ਜਿਹੜਾ, ਉਹ ਵੀ ਫਿਰ ਉੱਚਾ ਹੋ ਜਾਂਦਾ ਹੈ। ਉਹਦੀ ਸ਼ੋਭਾ ਵੀ ਕਹਿਣੀ ਕਥਨੀ ਤੋਂ ਬਾਹਰੀ ਹੋ ਜਾਂਦੀ ਹੈ। ਅੱਜ ਤਾਂ ਹੀ ਇੰਨੇ ਲੋਕ ਆ ਕੇ ਸਿਜਦਾ ਕਰ ਰਹੇ ਨੇ, ਮਹਾਂਪੁਰਖਾਂ ਦੀ ਕਮਾਈ ਹੈ। ਅੱਜ ਲੱਗੀਆਂ ਰੌਣਕਾਂ ਵੇਖੀਆਂ, ਸਾਧੂ ਦੀ ਕਮਾਈ ਬੋਲਦੀ। ਅੱਜ ਲੱਗੀਆਂ ਰੌਣਕਾਂ ਵੇਖੀਆਂ, ਸਾਧੂ ਦੀ ਕਮਾਈ ਬੋਲਦੀ।
ਅੱਜ ਲੱਗੀਆਂ ਰੌਣਕਾਂ ਵੇਖੀਆਂ, ਸਾਧੂ ਦੀ ਕਮਾਈ ਬੋਲਦੀ। ਅੱਜ ਲੱਗੀਆਂ ਰੌਣਕਾਂ ਵੇਖੀਆਂ, ਸਾਧੂ ਦੀ ਕਮਾਈ ਬੋਲਦੀ। ਲੱਗੀਆਂ ਰੌਣਕਾਂ ਵੇਖੀਆਂ, ਸਾਧੂ ਦੀ ਕਮਾਈ ਬੋਲਦੀ। ਅੱਜ ਲੱਗੀਆਂ ਰੌਣਕਾਂ ਵੇਖੀਆਂ, ਸਾਧੂ ਦੀ ਕਮਾਈ ਬੋਲਦੀ।
ਅੱਜ ਲੱਗੀਆਂ ਰੌਣਕਾਂ ਵੇਖੀਆਂ, ਸਾਧੂ ਦੀ ਕਮਾਈ ਬੋਲਦੀ।
ਅੱਜ ਲੱਗੀਆਂ ਰੌਣਕਾਂ ਵੇਖੀਆਂ, ਸਾਧੂ ਦੀ ਕਮਾਈ ਬੋਲਦੀ। ਅੱਜ ਲੱਗੀਆਂ ਰੌਣਕਾਂ ਵੇਖੀਆਂ, ਸਾਧੂ ਦੀ ਕਮਾਈ ਬੋਲਦੀ।
ਅੱਜ ਲੱਗੀਆਂ ਰੌਣਕਾਂ ਵੇਖੀਆਂ, ਸਾਧੂ ਦੀ ਕਮਾਈ ਬੋਲਦੀ।
ਅੱਜ ਲੱਗੀਆਂ ਰੌਣਕਾਂ ਵੇਖੀਆਂ, ਸਾਧੂ ਦੀ ਕਮਾਈ ਬੋਲਦੀ। ਅੱਜ ਲੱਗੀਆਂ ਰੌਣਕਾਂ ਵੇਖੀਆਂ, ਸਾਧੂ ਦੀ ਕਮਾਈ ਬੋਲਦੀ।
ਅੱਜ ਲੱਗੀਆਂ ਰੌਣਕਾਂ ਵੇਖੀਆਂ, ਸਾਧੂ ਦੀ ਕਮਾਈ ਬੋਲਦੀ। ਅੱਜ ਲੱਗੀਆਂ ਰੌਣਕਾਂ ਵੇਖੀਆਂ, ਸਾਧੂ ਦੀ ਕਮਾਈ ਬੋਲਦੀ। ਲੱਗੀਆਂ ਰੌਣਕਾਂ ਵੇਖੀਆਂ, ਸਾਧੂ ਦੀ ਕਮਾਈ ਬੋਲਦੀ। ਅੱਜ ਲੱਗੀਆਂ ਰੌਣਕਾਂ ਵੇਖੀਆਂ, ਸਾਧੂ ਦੀ ਕਮਾਈ ਬੋਲਦੀ।
ਗੁਰੂ ਪਿਆਰਿਓ, ਹੋਈਆਂ ਤਮਾਮ ਗਲਤੀਆਂ ਭੁੱਲਾਂ ਦੀ ਖਿਮਾ ਗੁਰੂ ਅਤੇ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ। ਸਤਿਗੁਰਾਂ ਅੱਗੇ ਅਰਦਾਸ ਬੇਨਤੀ ਜੋਦੜੀ ਕਰਨੀ, ਮਹਾਰਾਜ ਇਸੇ ਤਰ੍ਹਾਂ ਸੀਸ ਤੇ ਮਿਹਰ ਭਰਿਆ ਹੱਥ ਰੱਖ ਕੇ ਆਪਣੇ ਦਰ ਘਰ ਦੀ ਸੇਵਾ ਆਪ ਲੈਂਦੇ ਰਹਿਣ। ਧੰਨ ਧੰਨ ਸੰਤ ਬਾਬਾ ਸ਼ਾਮ ਦਾਸ ਜੀ ਦੀ ਬਰਸੀ ਦੇ ਸੰਬੰਧ ਵਿੱਚ ਪਿੰਡ ਭਗਤੂਪੁਰ ਇਲਾਕੇ ਦੀ ਸੰਗਤ ਵੱਲੋਂ ਐਨ ਆਰ ਆਈ ਵੀਰਾਂ ਦੀ ਵਿਸ਼ੇਸ਼ ਉਪਰਾਲੇ ਸਦਕਾ ਪ੍ਰਬੰਧਕ ਕਮੇਟੀ ਵੱਲੋਂ ਔਰ ਨਗਰ ਦੀ ਸਮੁੱਚੇ ਇਲਾਕੇ ਦੀ ਸਾਧ ਸੰਗਤ ਵੱਲੋਂ ਇਹ ਜੋੜ ਮੇਲਾ ਜਿਹੜਾ ਹੈ ਮਨਾਇਆ ਗਿਆ ਹੈ। ਮਹਾਰਾਜ ਜਿਨ੍ਹਾਂ ਜਿਨ੍ਹਾਂ ਸੇਵਾਦਾਰਾਂ ਨੇ ਜਿੱਥੇ ਜਿੱਥੇ ਸੇਵਾਵਾਂ ਨਿਭਾਈਆਂ ਨੇ, ਮਹਾਰਾਜ ਕਿਰਪਾ ਕਰਨ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰਨ, ਸਘਾਲ ਸੇਵਾ ਥਾਏ ਪਾਉਣ। ਹੋਈਆਂ ਤਮਾਮ ਗਲਤੀਆਂ ਭੁੱਲਾਂ ਦੀ ਖਿਮਾ। ਕੋਟਾਨ ਕੋਟ ਸ਼ੁਕਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦਾ, ਆਪ ਸਭਾ ਸੰਗਤਾਂ ਦਾ ਧੰਨਵਾਦ ਜਿਨ੍ਹਾਂ ਬੜੇ ਪਿਆਰ ਸਤਿਕਾਰ ਦੇ ਨਾਲ ਬੈਠ ਕੇ ਸਰਵਣ ਕੀਤਾ। ਆਓ ਹੁਣ ਸ਼ਲੋਕ ਪੜ੍ਹ ਕੇ ਫਿਰ ਆਪਾਂ ਸਮਾਪਤੀ ਕਰਦੇ ਹਾਂ। ਕਾਮ ਕ੍ਰੋਧ ਅਰ ਲੋਭ ਮੋਹ ਬਿਨ ਸਜਾਏ ਅਹਮੇ, ਨਾਨਕ ਪ੍ਰਭ ਸ਼ਰਣਾਗਤੀ। ਕਰ ਪ੍ਰਸਾਦ ਗੁਰਦੇਵ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਦਿਵਸ ਰਾਤ ਤੋਇ ਧਾਈ ਦਾਇਆ ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਵਾਚੈ ਧਰਮ
ਕਰਮੀ ਆਪੋ
ਆਪਣੀ ਕਿਨੇ ਰਹਿ ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।